ਯੂਥ ਸਪੋਰਟਸ ਕਲੱਬ ਵੱਲੋਂ ਯੂਥ ਸਪੋਰਟਸ ਕਲੱਬ ਪਿੰਡ ਲੋਧੀਪੁਰ ਵੱਲੋਂ ਚੌਵੀ ਤੋਂ ਉਨੱਤੀ ਦਸੰਬਰ ਤੱਕ ਫੁੱਟਬਾਲ ਮੈਚ ਹੋਣਗੇ। ਮੈਚਾਂ ਦਾ ਉਦਘਾਟਨ ਪਿੰਡ ਦੀ ਪੰਚਾਇਤ ਤੇ ਸਪੋਰਟਸ ਕਲੱਬ ਵੱਲੋਂ ਕੀਤਾ ਗਿਆ। ਸਪੋਰਟਸ ਕਲੱਬ ਦੇ ਪ੍ਰਧਾਨ ਨਰੇਸ਼ ਕੁਮਾਰ ਤੇ ਲਖਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਹਿਲਾਂ ਇਹ ਟੀਮ ਜਿੱਤਣ ਵਾਲੀ ਨੂੰ ਗਿਆਰਾਂ ਹਜ਼ਾਰ ਰੁਪਏ ਤੇ ਹਾਰਨ ਵਾਲੀ ਟੀਮ ਨੂੰ ਇਕਾਨਵੇਂ ਸੌ ਰੁਪਏ ਤੇ ਦੂਜਾ ਇਨਾਮ ਬੀ ਟੀਮ ਇਕੱਤੀ ਸੌ ਰੁਪਏ ਤੇ ਇੱਕੀ ਸੌ ਰੁਪਏ ਦਿੱਤਾ ਜਾਵੇਗਾ। ਤੇ ਇਹਨਾਂ ਨੇ ਸਰਕਾਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਿੰਡ ਵਿੱਚ ਕੋਈ ਵੀ ਗਰਾਊਂਡ ਨਹੀਂ ਹੈ। ਬੇਸ਼ੱਕ ਪਿੰਡ ਵਿੱਚ ਕਲੱਬ ਬਣੀ ਹੋਈ ਹੈ, ਪਰ ਕਲੱਬ ਨੂੰ ਕੋਈ ਸਹੂਲਤਾਂ ਨਹੀਂ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਪਿੰਡ ਵੱਲ ਉਚੇਚਾ ਧਿਆਨ ਦਿੱਤਾ ਜਾਵੇ ਤਾਂ ਜੋ ਆਉਣ ਵਾਲੀ ਪੀੜ੍ਹੀ ਨਸ਼ਿਆਂ ਤੋਂ ਬਚ ਸਕੇ। ਇਸ ਮੌਕੇ ਪ੍ਰਧਾਨ ਨਰੇਸ਼ ਕੁਮਾਰ ਵੱਲੋਂ ਸਜ- ਵੱਲੋਂ ਸਹਿਯੋਗ ਦੇਣ ਵਾਲੇ ਪਿੰਡ ਵਾਸੀ ਐਨ ਆਰ ਆਈ ਵੀਰਾਂ ਦਾ ਧੰਨਵਾਦ ਕੀਤਾ ਗਿਆ ਤੇ ਸਾਬਕਾ ਸਰਪੰਚ ਪਿਆਰੇ ਲਾਲ, ਜਗਜੀਤ ਰਾਮ, ਪੰਚ ਤੇ ਪਿੰਡ ਵਾਸੀ ਹਾਜ਼ਰ ਸਨ।
ਆ ਵੀ ਨੇੜੇ ਰੱਖੀ ਕਿੰਨੇ ਕਾ ਫੁੱਟ ਛੋਟੇ ਵੱਡੇ ਹੁੰਦੇ। ਹਾਂ, ਤੂੰ ਮੁੰਡੇ ਨੂੰ ਹਾਕ ਮਾਰ, ਤੂੰ ਆ ਜਾ, ਫੋਟੋ ਦੇ ਪਲੇਅਰ ਆ ਜਾਣ ਤਿਆਰ ਹੁੰਦੇ ਤੂੰ। ਉਹਨੂੰ ਹਾਕ ਮਾਰ ਮੁੰਡੇ ਨੂੰ।
ਵੀ ਜਿਹੜੇ ਅੱਜ ਕਲੱਬ ਵੱਲੋਂ ਮੈਚ ਦਾ ਆਗਾਜ਼ ਹੋਇਆ ਹੈਗਾ ਫੁੱਟਬਾਲ ਮੈ- ਮੈਚਾਂ ਦਾ, ਇਹਨਾਂ ਬਾਰੇ ਦੋ ਚਾਰ ਜਾਣਕਾਰੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਦੀ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਹੌਸਲਾ ਅਫਜ਼ਾਈ ਨਾਲ ਆਹ ਫੁੱਟਬਾਲ ਦਾ ਟੂਰਨਾਮੈਂਟ ਕਰਾਉਣ ਲੱਗੇ ਆ। ਇਹ ਟੂਰਨਾਮੈਂਟ ਇੱਕ ਨਸ਼ਿਆਂ ਨੂੰ ਵੀ ਸੇਧ ਦਿੰਦਾ ਹੈ, ਜੋ ਕਿ ਬੱਚੇ ਨਸ਼ੇ ਕਰਦੇ ਆ, ਨਸ਼ਿਆਂ ਨੂੰ ਛੱਡ ਕੇ ਇਦਾਂ ਦੇ ਗੇਮਾਂ ਦੇ ਵਿੱਚ ਆਉਣ, ਵਧੀਆ ਆ। ਤੇ ਮੈਂ ਤਾਂ ਖਾਸ ਤੌਰ ਤੇ ਸਾਡੇ ਪੰਚਾਇਤ, ਸਾਡੇ ਪ੍ਰਧਾਨ ਜੀ ਯੂਥ ਕਲੱਬ ਦੇ, ਸਾਬਕਾ ਸਰਪੰਚ ਜੀ, ਹੋਰ ਸਾਡੇ ਹੋਰ ਜਿੰਨੇ ਸਹਿਯੋਗੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਇਹਨੇ ਉਪਰਾਲਾ ਕੀਤਾ ਹੈ। ਮੈਂ ਫਿਰ ਵੀ ਸਾਰਿਆਂ ਦਾ, ਕਲੱਬ ਦਾ ਉਹ ਪ੍ਰਧਾਨ ਹੋਣਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜੋ ਕਿ ਇਹਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਟੂਰਨਾਮੈਂਟ ਕਰਾਉਣ ਦਾ।
ਠੀਕ ਹੈ, ਓਕੇ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਜਿਹੜਾ ਅੱਜ ਮੈਚ ਅੱਜ ਸਟਾਰਟ ਹੋਇਆ ਪਿੰਡ ਲੋਧੀਪੁਰ ਦੇ ਵਿੱਚ, ਇਹ ਕਿੰਨੇ ਦਿਨਾਂ ਦੇ ਮੈਚ ਆਪਾਂ ਸਟਾਰਟ ਹੋਇਆ ਜੀ?
ਹਾਂਜੀ, ਇਹ ਮੈਚ ਜੀ ਚਾਰ ਦਿਨ ਦੇ ਸਟਾਰਟ ਆ, ਜਿੱਦਾਂ ਦੇ ਅੱਜ ਚੌਵੀ ਤੋਂ ਸਟਾਰਟ ਆ ਤੇ ਇਕੱਤੀ ਤਰੀਕ ਤੱਕ ਅੰਤ।
ਚੱਲਣਗੇ ਲਗਾਤਾਰ?
ਹਾਂਜੀ, ਲਗਾਤਾਰ ਚੱਲਣਗੇ।
ਠੀਕ ਹੈ ਜੀ।
ਹੋਰ ਆਪਣੀ ਇਹਨਾਂ ਜਿੱਦਾਂ ਤੁਸੀਂ ਪ੍ਰਧਾਨ ਦੇ ਦੇ ਪ੍ਰਧਾਨ ਹੋ ਕਲੱਬ ਦੇ, ਵੀ ਤੁਹਾਡੀ ਕੀ ਸਰਕਾਰ ਤੋਂ ਮੰਗ ਆ ਵੀ ਜਿਹੜਾ ਅਹ, ਪੂਰਤੀ ਕੀਤੀ ਜਾ ਸਕੇ?
ਹਾਂਜੀ, ਸਰਕਾਰ ਤੋਂ ਇਹੀ ਜੀ ਮੰਗ ਆ ਜੀ ਤੇ ਵੱਧ ਤੋਂ ਵੱਧ ਗੇਮਾਂ ਚਲਾਈਆਂ ਜਾਣ, ਤੇ ਸਾਡੇ ਪਿੰਡ ਦੀ ਬਹੁਤ ਵੱਡੀ ਘਾਟ ਹੈ ਇੱਕ, ਤੇ ਸਾਡੇ ਪਿੰਡ 'ਚ ਗਰਾਊਂਡ ਹੈ ਨਹੀਂ ਗੀ ਇੱਕ, ਤੇ ਇੱਥੇ ਥੋੜ੍ਹੀ ਜਿਹੀ ਇੱਕ ਕਲੱਬ ਦੀ ਘਾਟ ਆ ਸਾਨੂੰ।
ਹੂੰ। ਹਾਂ।
ਇਹ ਵੱਧ ਤੋਂ ਵੱਧ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ।
ਹਾਂ ਹਾਂ ਹਾਂ।
ਤੇ ਇਹੀ ਦੋ ਮੰਗਾਂ ਸਾਡੀਆਂ, ਕਿਉਂਕਿ ਗਰਾਊਂਡ ਹੋਊਗੀ ਤਾਂ ਬੱਚੇ ਖੇਲਣਗੇ। ਤੇ ਅੱਜ ਜਿਹੜੇ ਮੈਚ ਹੋ ਰਹੇ ਆ ਤੇ ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਤੇ ਬਾਹਰਲੇ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ। ਤੇ ਸਰਕਾਰ ਤੋਂ ਇਹੀ ਮੰਗ ਆ ਸਾਡੀ ਤੇ ਵੱਧ ਤੋਂ ਵੱਧ ਆਪਣਾ ਸਹਿਯੋਗ ਦੇਣ ਤਾਂ ਕਿ ਅੱਗੇ ਵਾਸਤੇ ਵੀ ਵੱਧ ਤੋਂ ਵੱਧ ਮੈਚ ਹੋ ਸਕਣ।
ਠੀਕ ਹੈ ਪ੍ਰਧਾਨ ਸਾਹਿਬ, thank you. Rakesh Kumar ਪ੍ਰਧਾਨ ਜਿਹੜੇ ਆਪਣੇ ਹੈਗੇ ਆ, ਇਹ ਸਪੋਰਟਸ ਕਲੱਬ ਦੇ ਪ੍ਰਧਾਨ ਹੈਗੇ, ਤੇ ਨਾਲ ਲਖਵੀਰ ਸਿੰਘ ਦੇ ਆਪਾਂ ਜਾਣਕਾਰੀ ਲਵਾਂਗੇ ਵੀ ਭਾਜੀ, ਜਿਹੜਾ ਅੱਜ ਦੇ ਮੈਚ ਆਗਾਜ਼ ਹੋਇਆ ਆਪਣਾ, ਇਹ ਕਿੰਨੀਆਂ ਟੀਮਾਂ 'ਚ ਹਿੱਸਾ ਲੈ ਰਹੀਆਂ?
ਆਪਣੀਆਂ ਟੋਟਲ ਉਨੱਤੀ ਟੀਮਾਂ ਹੈ ਜੀ, ਬੜਿਆਂ ਦੀਆਂ, ਓਪਨ ਦੀਆਂ ਤੇ ਸੱਤ ਟੀਮਾਂ ਛੋਟੇ ਬੱਚਿਆਂ ਦੀਆਂ।
ਹਾਂ, ਜੀ।
ਹਾਂਜੀ, ਅੰਡਰ ਏਜ ਦੋ ਹਜ਼ਾਰ ਅੱਠ।
ਤੇ ਅੱਜ ਜਿਹੜਾ ਆਪਣਾ ਸਵਾਗਤੀ ਜਿਹੜੇ ਮੈਚ ਹੋਏ, ਕਿਹਦੇ ਵਿਚਕਾਰ ਚ ਸ਼ੁਰੂ ਹੋਇਆ?
ਇਹ ਝਿੰਗੜਾ ਵਰਸਸ ਭੀਮ ਚ ਮੈਚ ਸ਼ੁਰੂ ਹੋਣ ਜਾ ਰਿਹਾ ਜੀ।
ਠੀਕ ਹੈ ਜੀ।
ਸਵਾਲ ਪੁੱਛੋਗੇ?
ਲਖਵੀਰ ਸਿੰਘ ਜੀ, ਵੀ ਜਿਹੜੀਆਂ ਜੇਤੂ ਟੀਮਾਂ ਦਾ ਇਨਾਮਾਂ ਬਾਰੇ ਕੋਈ ਵੇਰਵਾ ਦੋਗੇ?
ਹਾਂਜੀ, ਜੇਤੂ ਟੀਮਾਂ ਨੂੰ ਕੱਪ ਸਾਰੀਆਂ ਟੀਮਾਂ ਪਲੇਅਰਾਂ ਨੂੰ, ਤੇ ਪਹਿਲਾ ਇਨਾਮ ਗਿਆਰਾਂ ਹਜ਼ਾਰ, ਦੂਸਰਾ ਇਨਾਮ ਨੌ ਹਜ਼ਾਰ, ਤੇ ਇਹਦੇ ਬੱਚਿਆਂ ਦਾ ਇਕੱਤੀ ਸੌ ਪਹਿਲਾ ਇਨਾਮ ਕੱਪ ਤੇ ਇੱਕੀ ਸੌ ਦੂਸਰਾ ਇਨਾਮ, ਤੇ ਜਿਹੜੇ ਪਲੇਅਰ ਵਧੀਆ ਖੇਡਦੇ ਉਹਨਾਂ ਲਈ ਟਰੋਫੀਆਂ ਆਪਾਂ ਦਿੱਤੀਆਂ, ਬੈਸਟ ਪਲੇਅਰ ਜੋ ਵਧੀਆ ਖੇਡ ਰਹੇ ਨੇ। ਹਾਂਜੀ।
ਅਹ ਤੁਸੀਂ ਤੇ ਪਿੰਡ ਦੇ ਵਿੱਚ ਇਹ ਫੁੱਟਬਾਲ ਮੈਚ ਕਰਾਉਣ ਲੱਗੇ ਹੈਗੇ ਆ, ਆਪਣੀ ਕੋਈ ਸਰਕਾਰ ਤੋਂ ਕੋਈ ਮੰਗ ਹੈ ਕੋਈ ਪਿੰਡ ਦੇ ਬ- ਅੱਗਾ ਵਧੀ ਸੋਚ ਵਾਸਤੇ ਕੋਈ?
ਹਾਂਜੀ। ਹਾਂਜੀ ਹਾਂਜੀ ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਕਿ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤਾਂ ਜੋ ਸਾਡੇ ਪਿੰਡ ਦੇ ਬੱਚੇ ਵਧੀਆ ਕੰਮਾਂ 'ਚ ਲੱਗਣ, ਨਸ਼ੇ ਪੱਤੇ ਤੋਂ ਰਹਿਤ ਚੱਲੇ ਸਾਡਾ ਪਿੰਡ, ਤਾਂ ਜੋ ਬੱਚਿਆਂ ਦਾ ਰੁਝਾਨ ਗੇਮਾਂ ਵੱਲ ਜ਼ਿਆਦਾ ਵਧੇ ਜੀ।
ਹੂੰ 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 ਠੀਕ ਹੈ, thank you ਜੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।